ਇੱਕ ਪਾਸੇ ਹਿੰਦੁਸਤਾਨ, ਆਲ ਵਰਲਡ 'ਚ ਜਿੱਥੇ ਵੀ ਆਪਣੇ ਹਿੰਦੂ ਸਿੱਖ ਰਹਿੰਦੇ ਆ, ਦੀਵਾਲੀਆਂ ਮਨਾ ਰਹੇ ਆ। ਉਹ ਦੀਵਾਲੀ ਮਨਾਉਣ ਦੀਆਂ ਤਿਆਰੀਆਂ, ਖੁਸ਼ੀਆਂ, ਕੋਈ ਬੰਦੀ ਛੋੜ ਦਿਵਸ ਮਨਾ ਰਿਹਾ। ਪਰ ਜੇ ਜਿਹੜਾ ਕਿਸਾਨ ਆ, ਉਹਦੀ ਐਤਕੀ ਦੀਵਾਲੀ ਵੀ ਕਾਲੀ ਆ। ਇੱਕ ਤਾਂ ਝੋਨਿਆਂ ਦਾ ਝਾੜ ਘਟ ਗਿਆ, ਦੂਜੀ ਗੱਲ ਆ ਝੋਨੇ ਨੂੰ ਕੋਈ ਮੂੰਹ ਨਹੀਂ ਲਾ ਰਿਹਾ। ਦਸ ਤੋਂ ਪੰਦਰਾਂ ਮਣ ਦਾ ਵੱਟਾ ਝੋਨੇ ਨੂੰ ਲੱਗ ਗਿਆ। ਜਿਹੜਾ ਝੋਨਾ ਉਹ ਕਿਸਾਨਾਂ ਦਾ ਮੰਡੀਆਂ 'ਚ ਰੁਲੀ ਜਾਂਦਾ। ਇੰਸਪੈਕਟਰ ਆਉਂਦੇ ਆ, ਗੇੜਾ ਕੱਢ ਕੇ ਰੁਪਿੰਦਰ ਕੌਰ ਮੁਕਤਸਰ ਦੀਆਂ ਮੰਡੀਆਂ 'ਚ ਮੁੜ ਜਾਂਦੀ ਆ, ਲਿਖਦੀ ਨਹੀਂ ਗੀ। ਇਹ ਬਹੁਤ ਦੁੱਖ ਦੀ ਗੱਲ ਆ ਵੀ ਹੁਣ ਕਾਲੀ ਦੀਵਾਲੀ ਮਨਾਉਣ ਵਾਲੀ ਰਹਿ ਗਈ ਕਿਸਾਨਾਂ ਦੀ ਤਾਂ। ਬਾਕੀ ਦੁਨੀਆ ਪਟਾਕੇ ਚਲਾਈ ਜਾਂਦੀ ਆ ਤੇ ਪਰ ਜੱਟ ਤਾਂ ਵਿਚਾਰੇ ਸਾਰਾ ਮੰਡੀ 'ਚ ਹੀ, ਜਿਹਨਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ ਅੱਜ ਮੰਡੀ 'ਚ ਬੈਠੇ ਨੂੰ, ਉਹਨੇ ਕਾਹਦੀ ਦੀਵਾਲੀ ਆ।